ਆਹ ਟਰੈਕਟਰ ਨਾ ਤਾਂ ਡੀਜ਼ਲ ਤੇ ਚੱਲਦਾ ਤੇ ਨਾ ਹੀ ਚੱਲਦਾ ਪੈਟਰੋਲ ਤੇ ਜੀ, ਬੈਟਰੀਆਂ ਵਾਲਾ ਟਰੈਕਟਰ। 50 ਹਾਰਸ ਪਾਵਰ ਟਰੈਕਟਰ ਜਿੰਨਾ ਕੰਮ ਕਰਦਾ। 8 ਫੁੱਟਾ ਰੋਟਾਵੇਟਰ ਬੜੇ ਆਰਾਮ ਨਾਲ ਖਿੱਚ ਲੈਂਦਾ। ਹੈਰਾਨ ਹੋ ਜਾਓਗੇ ਇਹਦਾ ਖਰਚਾ ਸੁਣ ਕੇ। 4 ਕਿੱਲੇ ਵਾਹੀ ਦਾ ਖਰਚਾ ਸਿਰਫ 400 ਰੁਪਿਆ ਜੀ। ਇਹਨੂੰ ਇੱਕ ਵਾਰੀ ਚਾਰਜ ਕਰਨ ਦਾ ਖਰਚਾ 400 ਰੁਪਿਆ ਆਉਂਦਾ। ਹਾਂਜੀ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਬੈਟਰੀ ਤੇ ਚੱਲਣ ਵਾਲਾ ਭਾਰਤ ਦਾ ਪਹਿਲਾ ਇਹੋ ਜਿਹਾ ਟਰੈਕਟਰ ਜਿਹੜਾ ਵੱਡੇ ਟਰੈਕਟਰ ਦੇ ਬਰਾਬਰ ਕੰਮ ਕਰੂਗਾ। autonxt ਕੰਪਨੀ ਨੇ ਇਹ ਟਰੈਕਟਰ ਬਣਾਇਆ। 3 HP ਦੇ ਵਿੱਚ ਇਹਨਾਂ ਦੇ ਜਿਹੜੇ ਟਰੈਕਟਰ ਬਣ ਕੇ ਤਿਆਰ ਹੁੰਦੇ ਆ। ਪਹਿਲਾਂ 20 ਹਾਰਸ ਪਾਵਰ, ਫਿਰ 35, ਤੇ ਆ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਆ ਜੀ 45 ਹਾਰਸ ਪਾਵਰ ਦਾ ਟਰੈਕਟਰ, ਭਾਰਤ ਦੇ ਵਿੱਚ ਹੀ ਬਣਦਾ। ਤੇ ਬਾਕੀ ਇਹ ਗੱਲ ਆ ਵੀ ਜਿਹੜਾ ਇੰਜਣ ਆ, ਇਹਦਾ ਇੰਜਣ ਕੱਢ ਕੇ ਮੋਟਰ ਅਤੇ ਬੈਟਰੀਆਂ ਰੱਖਤੀਆਂ ਤੇ ਇਹਦੇ ਤੇ ਜਿਹੜਾ ਸਾਰਾ ਕੰਮ ਆ ਵੱਡੇ ਟਰੈਕਟਰ ਵਾਂਗੂ ਹੀ ਹੁੰਦਾ ਗਾ। ਪਿੱਛੋਂ ਜਿਹੜਾ ਟਰਾਂਸਮਿਸ਼ਨ ਆ ਉਹ ਵੀ ਵੱਡੇ ਟਰੈਕਟਰ ਵਾਲਾ ਰੱਖਿਆ ਗਿਆ। ਪਾਵਰ ਸਟੀਅਰਿੰਗ ਕੀ, ਹਾਈਡ੍ਰੋਲਿਕ ਕੀ ਕੰਮ, PTO ਵਗੈਰਾ ਕੀ, ਜਿਹੜਾ ਮਰਜ਼ੀ ਇੰਪਲੀਮੈਂਟ ਪਾ ਲਓ, ਉਹੀ ਬੜੇ ਆਰਾਮ ਨਾਲ ਖਿੱਚੂਗਾ। 50 ਹਾਰਸ ਪਾਵਰ ਦੇ ਟਰੈਕਟਰ ਜਿੰਨਾ ਆਰਾਮ ਨਾਲ ਕੰਮ ਕਰਦਾ। ਬਾਈ ਹਰਿਆਂ ਨੇ ਦੱਸਿਆ ਸੀਗਾ, ਕਹਿੰਦਾ ਬਈ 8 ਫੁੱਟਾ ਰੋਟਾਵੇਟਰ ਬੜੇ ਆਰਾਮ ਨਾਲ ਖਿੱਚ ਲੈਂਦਾ। ਕੀਮਤ ਵੀ ਦੱਸਾਂਗੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਬਾਕੀ ਜਿਹੜਾ ਤੁਸੀਂ ਆਹ ਮਾਡਲ ਦੇਖ ਰਹੇ ਹੋ X45H2, X45 ਮਤਲਬ ਇਹਨਾਂ ਦਾ ਇਹ ਦੱਸਿਆ ਵੀ 45 ਹਾਰਸ ਪਾਵਰ ਦਾ ਟਰੈਕਟਰ ਆ ਜੀ। ਉਦੋਂ ਬਾਅਦ 35 ਲਿਖਿਆ ਹੋਊਗਾ ਜਾਂ 20 ਲਿਖਿਆ ਹੋਊਗਾ। ਤਿੰਨ ਤਰ੍ਹਾਂ ਦੇ ਮਾਡਲ ਆ ਜਿਹੜੇ ਇਹ ਟਰੈਕਟਰ ਤਿਆਰ ਕਰਦੀ ਹੈ ਕੰਪਨੀ। ਤੇ ਬਾਕੀ ਇਹ ਬਾਈ ਸਾਰੀ ਜਾਣਕਾਰੀ ਦੇ ਰਿਹਾ ਆਪਾਂ ਨੂੰ। 13 ਦੇ ਟਾਇਰਾਂ ਦੇ ਵਿੱਚ ਆ ਜਿਹੜਾ ਟਰੈਕਟਰ ਆ, ਪਿੱਛੋਂ ਜਿਹੜਾ ਹਿੱਸਾ ਹੈਗਾ ਉਹ ਵੱਡੇ ਟਰੈਕਟਰ ਵਾਲਾ ਸਵਰਾਜ ਆ ਜਾਂ ਕੁਛ ਹੋਰ ਟਰੈਕਟਰ ਦਾ ਮਿਲਦਾ ਜੁਲਦਾ ਰੱਖਿਆ ਹੋਇਆ ਹੈਗਾ। ਤਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਪਾਵਰ ਆ ਜਿਹੜਾ ਟਰੈਕਟਰ, ਪਾਵਰ ਸਟੀਅਰਿੰਗ ਵੀ ਆ ਇਹਦੇ ਵਿੱਚ, ਸਾਰਾ ਉਵੇਂ ਹੀ ਕੰਮ ਕਰਦਾ ਜਿਵੇਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਵੀ ਭਾਈ ਇੰਜਨ ਦੀ ਜਗ੍ਹਾ ਇਹਦੇ ਵਿੱਚ ਮੋਟਰਾਂ ਰੱਖਤੀਆਂ। 32 ਕਿਲੋ ਵਾਟ ਦੀ ਮੋਟਰ ਆ ਤੇ ਜਿਹੜਾ ਕਿ ਬਹੁਤ ਜਲਦ ਇਹ ਹੁਣ ਲਾਂਚ ਹੋਣ ਜਾ ਰਿਹਾ ਟਰੈਕਟਰ, ਆਪਣੇ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਤਾਂ ਬਾਕੀ ਇਹਨਾਂ ਦੀ ਜਿਹੜੀ ਡਿਜ਼ਾਈਨ ਕੀਤੀ ਹੋਈ ਸ਼ੋਅ ਆ ਕੰਪਨੀ ਦੀ ਆ, ਲਾਈਟਾਂ ਵਗੈਰਾ ਤੁਸੀਂ ਦੇਖ ਸਕਦੇ ਹੋ, LED ਲਾਈਟਾਂ ਦਿੱਤੀਆਂ ਹੋਈਆਂ। ਤੇ ਕੀਮਤ ਵੀ ਦੱਸਦੇ ਆ, ਬਾਕੀ ਆਪਦੇ ਸੁਝਾਅ ਵੀ ਜ਼ਰੂਰ ਦਿਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਲੈਕਟ੍ਰਿਕ ਟਰੈਕਟਰ ਆ ਵੀ ਕਿੰਨੇ ਕੁ ਕਾਮਯਾਬ ਹੋਣਗੇ ਜਾਂ ਆਪਾਂ ਕਹਿ ਲਈਏ ਵੀ ਡੀਜ਼ਲ ਇੰਜਣ ਵਾਂਗ ਹੀ ਕੰਮ ਕਰਨਗੇ। ਬਾਕੀ ਕੰਪਨੀ ਦਾ ਕਹਿਣਾ ਵੀ ਅਸੀਂ 8 ਫੁੱਟਾ ਰੋਟਾਵੇਟਰ ਇਹਦੇ ਮਗਰ ਪਾ ਕੇ ਦੇਖਿਆ ਸੀ ਤਾਂ ਬੜੇ ਆਰਾਮ ਨਾਲ ਇਹਨੇ ਰੋਟਾਵੇਟਰ ਨੂੰ ਖਿੱਚਿਆ, 50 ਹਾਰਸ ਪਾਵਰ ਦੇ ਟਰੈਕਟਰ ਜਿੰਨਾ ਇਹਨੇ ਜ਼ੋਰ ਮਾਰਿਆ ਵਾ। ਫਿਲਹਾਲ ਆਪਾਂ ਇਹਨੂੰ ਟਰੈਕਟਰ ਨੂੰ ਚੱਲਦੇ ਨੂੰ ਨਹੀਂ ਵੇਖਿਆ, ਕੰਪਨੀ ਦਾ ਕਹਿਣਾ ਜੀ। ਤੇ ਬਾਕੀ ਹੋਰ ਦੀਆਂ ਗੱਲਾਂ ਦੀਆਂ ਗੱਲਾਂ, ਕਹਿੰਦੇ ਬਈ ਖਰਚਾ ਸਿਰਫ 400 ਰੁਪਈਆ ਇੱਕ ਵਾਰੀ ਚਾਰਜ ਕਰਨ ਦਾ। ਤਾਂ ਬੜੇ ਆਰਾਮ ਨਾਲ 3 ਤੋਂ 4 ਕਿੱਲੇ 400 ਰੁਪਈਏ ਦੇ ਨਾਲ ਰੋਟਾਵੇਟਰ ਨਾਲ ਮਾਰਦਿਆ ਕਰੂਗਾ ਵੀ 400 ਰੁਪਈਆ ਆਪਣਾ ਭਾਈ, ਜਾਂ ਡੀਜ਼ਲ ਟਾਈਪ ਲਾ ਲਓ ਜਾਂ ਬਿਜਲੀ ਟਾਈਪ ਲਾ ਲਓ, ਵੀ ਇੰਨਾ ਕੁ ਖਰਚਾ ਆਉਣਾ ਗਾ। ਤੇ 4 ਤੋਂ ਲੈ ਕੇ 8 ਘੰਟੇ ਦੇ ਵਿੱਚ ਵਿੱਚ ਇਹ ਜਿਹੜਾ ਮਤਲਬ ਟਰੈਕਟਰ ਆ ਇੱਕ ਵਾਰ ਚਾਰਜ ਹੋਣ ਤੇ ਚੱਲਦਾ ਗਾ। ਉਹ ਕਹਿੰਦੇ ਵੀ ਲੋਡ ਦੇ ਹਿਸਾਬ ਨਾਲ ਹੁੰਦਾ, ਜਿੰਨਾ ਕਿ ਇਹਦੇ ਤੇ ਲੋਡ ਪਊਗਾ ਉਸ ਹਿਸਾਬ ਨਾਲ ਇਹਦੀ ਬੈਟਰੀ ਆ ਜਿਹੜੀ ਜ਼ਿਆਦਾ ਚੱਲੂਗੀ ਜਾਂ ਘੱਟ ਚੱਲੂਗੀ, ਉਸ ਹਿਸਾਬ ਨਾਲ ਚੱਲਦੀ ਹੈ। ਬਾਕੀ ਸਿੰਗਲ ਫੇਸ ਤੇ ਇੱਕ ਵਾਰੀ ਚਾਰਜ ਹੋਣ ਤੇ ਇਹਨੂੰ 6 ਘੰਟੇ ਲੱਗਦੇ ਆ। ਅੱਛਾ, ਇਹਦੇ ਵਿੱਚ ਦੋ ਚੀਜ਼ਾਂ ਦਿੱਤੀਆਂ ਹੋਈਆਂ ਕੰਪਨੀ ਨੇ, ਇਹਨੂੰ 3 ਫੇਸ ਨਾਲ ਵੀ ਚਾਰਜ ਕਰ ਸਕਦੇ ਹਾਂ ਤੇ ਸਿੰਗਲ ਫੇਸ ਦੇ ਵਿੱਚ ਵੀ ਚਾਰਜ ਕਰ ਸਕਦੇ ਹਾਂ। 3 ਫੇਸ ਦੀ ਆਪਸ਼ਨਲ ਆਉਂਦੀ ਹੈ, ਜੇ ਕਿਸੇ ਨੇ ਲੈਣਾ ਤਾਂ ਉਹਨੂੰ ਫਿਰ ਚਾਰਜ ਹੋਣ 'ਤੇ ਟਰੈਕਟਰ ਨੂੰ 3 ਕੁ ਘੰਟੇ ਲੱਗਦੇ ਆ, ਤਾਂ 3 ਘੰਟਿਆਂ ਦੇ ਵਿੱਚ ਆਪਣਾ ਟਰੈਕਟਰ ਚਾਰਜ ਹੋ ਜਾ ਕਰੂ। ਤਾਂ ਮੈਂ ਮੰਨ ਕੇ ਚੱਲ ਗਏ ਵੀ ਹੁਣ ਖੇਤਾਂ ਦੇ ਵਿੱਚ ਵੀ ਆਪਾਂ ਨੂੰ ਇਹਦਾ ਚਾਰਜਰ ਲਾ ਕੇ ਰੱਖਣਾ ਪਊਗਾ। ਤੇ ਇਹ ਕਮੈਂਟ ਕਰਕੇ ਵੀ ਦੱਸਿਓ ਹੁਣ ਕਿੰਨਾ ਕੁ ਕਾਮਯਾਬ ਰਹਿਣ ਵਾਲਾ ਗਾ autonxt ਕੰਪਨੀ ਤੇ। ਥੱਲੇ ਜਿਹੜਾ ਮਾਡਲ ਤੁਹਾਨੂੰ ਮੈਂ ਦੱਸ ਕੇ ਹਟਿਆ ਗਾ। ਤੇ ਜੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਇਹਦੀ ਬਾਈ ਰੱਖੀ ਵੀ ਆ, ਮੈਂ ਵੀ ਹੈਰਾਨ ਹੋ ਗਿਆ ਸੁਣ ਕੇ, 14.5 ਲੱਖ ਰੁਪਈਆ। ਤਾਂ ਬਾਈ ਆਪਣੇ ਮੈਨੂੰ ਲੱਗਦਾ 4x4 'ਤੇ ਨਾ ਲਾਇਆ ਜਾਊਗਾ 14.5 ਲੱਖ ਰੁਪਈਆ ਇਸ ਟਰੈਕਟਰ 'ਤੇ। ਆਪਾਂ ਨੂੰ ਹਜੇ ਪਤਾ ਨਹੀਂ ਵੀ ਕਿੰਨਾ ਕੁ ਕਾਮਯਾਬ ਹੋਣਾ ਜਾਂ ਨਹੀਂ ਆ। ਤੇ ਜਿਹੜੇ ਆ ਬਾਕੀ ਤੁਸੀਂ ਸਾਹਮਣੇ 2 ਪੁਆਇੰਟ ਦੇਖ ਰਹੇ ਹੋ, ਉਹ 3 ਫੇਸ ਵਾਲੇ ਤੇ ਸਿੰਗਲ ਫੇਸ ਵਾਲੇ ਆ, ਜਿੱਥੋਂ ਆਪਾਂ ਇਹਨੂੰ ਚਾਰਜ ਲਾ ਸਕਦੇ ਹਾਂ। ਤੇ ਬਾਕੀ ਆ ਸਾਹਮਣੇ ਤੁਸੀਂ ਇਹਦਾ ਮੀਟਰ ਵਗੈਰਾ ਦੇਖ ਸਕਦੇ ਹੋ ਜਿਹੜੇ ਕਿ ਇਲੈਕਟ੍ਰਿਕ ਵਹੀਕਲ ਦੇ ਵਿੱਚ ਆਉਂਦੇ ਆ।
ਲੈ ਵੀ ਇਹਦੇ ਵਿੱਚ ਆ ਸਾਰਾ ਸਿਸਟਮ ਆ ਜਿਹੜਾ ਆਪਾਂ EV ਵਾਲੇ ਦਿਖਾਉਣੇ ਹੁੰਦੇ ਆ, ਬਿਲਕੁਲ ਸੇਮ ਹੀ ਆ। ਅੱਛਾ ਸਰ, ਇਸਕਾ PTO ਵੀ ਚਲੇਗਾ? ਲੈ ਮਿੱਤਰੋ, ਹੁਣ ਤੁਹਾਨੂੰ PTO ਚਲਾ ਕੇ ਦਿਖਾਉਣੇ ਆ। ਅਕਸ਼ੇ ਆ ਜਾ ਇੱਧਰ, ਬਾਈ ਇੱਧਰ ਵੀ ਦਿਖਾਉਣੇ ਆ ਲਾ ਕੇ। ਇੱਕ ਮਿੰਟ ਸਰ, ਚਲਾਓ ਸਰ। ਲੈ ਵੀ ਭੋਰਾ ਆਵਾਜ਼ ਨਹੀਂ ਹਨਾ, ਉਹ ਪਿੱਛੇ ਦੂਜੇ ਚਲਾਈ ਜਾਂਦੇ ਆ ਬਾਈ ਪਾਵਰ ਟਿਲਰ, ਤੇ ਤੁਸੀਂ ਆਖਿਓ ਕਿਤੇ ਇਹ ਟਰੈਕਟਰ ਚਲਾਤਾ ਹਨਾ। ਆ PTO ਚੱਲ ਰਹੀ ਹੈ ਸਰ, ਲੈਫਟ ਚੱਕਿਓ ਲੈਫਟ। ਲੈ ਵੀ ਬਾਈ ਵੀ ਆ ਗਿਆ, ਕਿਉਂਕਿ ਇਹ ਸਾਰਾ ਬਿਲਕੁਲ ਇਹਨੂੰ ਡਰਾਈਵ ਚਾਹੀਦੀ ਹੁੰਦੀ ਹੈ ਨਾ, ਚੱਕਰ ਚਾਹੀਦੇ ਹੁੰਦੇ ਆ, ਤਾਂ ਉਹ ਟਰਾਂਸਮਿਸ਼ਨ ਸਾਰਾ ਉਵੇਂ ਕੰਮ ਕਰੂਗਾ। ਦੇਖੋ
बस बस बस
ਬਸ ਬਸ ਬਾਈ, इसकी PTO वहीं पे चलेगी 540 वाली?
यस, सारा नॉर्मल ट्रैक्टर में जो चलता है वो सब इसमें है।
ठीक है सर, आप कर दो बंद जी।
हाँ, आप आगे पीछे भी कर सकते हैं। बस बस।
ਇਹ ਹੈ ਜੀ ਇਲੈਕਟ੍ਰਿਕ ਟਰੈਕਟਰ ਤੇ ਇਹ ਪੂਰਾ ਕਾਮਯਾਬ ਆ, ਕਿਉਂਕਿ ਇਹਦਾ ਟਰਾਂਸਮਿਸ਼ਨ ਬਿਲਕੁਲ ਟਰੈਕਟਰ ਦਾ ਉਹੀ ਰੱਖਿਆ ਗਿਆ ਹਨਾ, PTO ਵੀ ਉਹਨੇ ਚੱਕਰਾਂ ਤੇ ਚੱਲਦੀ ਹੈ, ਬਸ ਇਹਦਾ ਇੰਜਨ ਦੀ ਜਗ੍ਹਾ ਇਹਨੂੰ ਬੈਟਰੀਆਂ ਦੇਤੀਆਂ ਹਨਾ। ਓਕੇ ਸਰ, ਤਾਂ ਇਹਦੇ ਅੰਦਰ ਬਾਕੀ ਦੱਸਿਓ ਹੋਣਾ ਮਿੱਤਰੋ ਆ ਤੁਹਾਨੂੰ ਕਿਵੇਂ ਲੱਗਿਆ ਆਹ ਟਰੈਕਟਰ ਦੀ। ਸਾਨੂੰ ਵੀ ਕਾਫੀ ਟਾਈਮ ਤੋਂ ਸੀਗੀ ਵੇਟ ਵੀ ਆਪਾਂ ਇਹਦੀ ਵੀਡੀਓ ਕਰੀਏ। ਤਾਂ ਇਹ ਵੀ ਟਰੈਕਟਰ ਆ ਜਿਹੜਾ ਤੇ ਆਪਣਾ ਹੋ ਸਕਦਾ ਪੰਜਾਬ ਦੇ ਵਿੱਚ ਵੀ ਇਹ ਭੇਜ ਰਹੇ ਹੈਗੇ, ਤੇ ਉੱਥੇ ਵੀ ਸ਼ਾਇਦ ਚੱਲਦੇ ਦੀ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਹਨਾ। ਸੋ ਧੰਨਵਾਦ ਜੀ।